ਇਹ ਤਿੰਨ ਸੌ ਪੱਚੀ ਦੀ ਵੀ ਪੂਰੀ ਚੜ੍ਹਾਈ ਰਹੀ ਹੈ। ਜੇ ਕਮੀਆਂ ਜਿਹੜੀਆਂ ਸੀ, ਕਮੀ ਦਿਖਾਓ। ਆਹ ਕਰਾਊਨ ਪਿਨੀਅਨ ਦੇਖੋ ਕਿਸ ਤਰ੍ਹਾਂ ਦੰਦੇ ਟੁੱਟੇ ਪਏ ਆ। ਹੁਣ ਇਹਦੇ 'ਚ ਜਿਹੜਾ ਹਾਈਡ੍ਰੋਲਿਕ ਦੀਆਂ ਸਿਸਟਮ ਸਾਰਾ ਸੜ ਗਿਆ ਹੋਊਗਾ ਅਗਲੇ ਦਾ, ਬੈਰਿੰਗ ਇਹਦੇ ਸਾਰੇ ਖਤਮ ਹੋ ਗਏ, ਗਰਮ ਹੋ ਗਏ, ਫੁੱਕ ਗਏ ਹੋਣੇ ਆ। ਟਰੈਕਟਰਅੱਗ ਲੱਗਣ ਤੋਂ ਬਾਅਦ ਜਿਹੜੀ ਜਿਹੜੀਆਂ ਚੀਜ਼ਾਂ ਫੁੱਕਦੀਆਂ ਤੁਹਾਨੂੰ ਦਿਖਾ ਦਿੰਦਾ। ਪੰਪ ਦੇਖੋ ਪਿੰਗਲ ਗਿਆ, ਅਲਮੋਨੀਅਮ ਵਾਲੀਆਂ ਚੀਜ਼ਾਂ ਸਭ ਤੋਂ ਪਹਿਲਾਂ ਪਿੰਗਲਦੀਆਂ। ਅਲਮੋਨੀਅਮ ਦਾ ਰੇਡੀਏਟਰ, ਹੋਰ ਸਾਰਾ ਸਿਸਟਮ, ਪੰਪ ਪੰਪ ਵੱਜਿਆ ਇੱਕ ਇਕੱਲਾ, ਨਹੀਂ ਤਾਂ ਅਲਮੋਨੀਅਮ ਦੀਆਂ ਚੀਜ਼ਾਂ ਸਾਰੀਆਂ ਹੋ ਗਈਆਂ।
ਜੀ ਸਹੀ।
ਦਿਖਾ ਕੇ ਜਾ ਰਹੇ ਹੋ ਲੈ ਮੈਨੂੰ ਦੀ ਕੈਮਰਾ, ਮੈਂ ਦਿਖਾਵਾਂ।
ਹਾਂ,
ਆਹ ਦੇਖੋ, ਤੁਹਾਨੂੰ ਮੈਂ ਦਿਖਾਉਣਾ ਜਿਹੜੀ ਜਿਹੜੀ ਚੀਜ਼ ਸਭ ਤੋਂ ਪਹਿਲਾਂ ਸਿਲਵਰ ਦੀ ਜਿਹਨੂੰ ਕਹਿ ਲੈਂਦੇ ਹਾਂ ਆਪਾਂ। ਆਹ ਦੇਖੋ ਫਿਲਟਰ ਪਿੰਗਲ ਗਿਆ। ਇੱਕ ਵੀਡੀਓ ਚੱਲਦੀ ਦੇ ਵਿੱਚ ਇਹ ਜ਼ਰੂਰ ਦੇਖਿਓ ਵੀਰੇ ਵੀ ਜਿਹਨੂੰ ਅੱਗ ਲੱਗੀ ਹੁੰਦੀ ਹੈ ਟਰੈਕਟਰ ਨੂੰ, ਇਹ ਕਾਮਯਾਬ ਹੋ ਜਾਂਦਾ ਇੰਦਰਜੀਤ ਕਿ ਨਹੀਂ ਦੁਬਾਰਾ?
ਮੇਰਾ ਹੀ ਵੀਰੇ।
ਨਹੀਂ, ਮੈਂ ਉਹ ਗੱਲ ਕਰਦਾ ਵੀ ਦੁਬਾਰਾ ਕਾਮਯਾਬ ਤਾਂ ਨਹੀਂ ਹੁੰਦਾ। ਇੱਕ ਵਾਰੀ ਕਹਿੰਦਾ ਮੇਰਾ ਹੀ ਟਰੈਕਟਰ। ਚੱਲ ਤੇਰਾ ਤਾਂ ਭਰਾ ਵਧੀਆ ਗੱਲ ਆ, ਉਹ ਗੱਲ ਕਰਦੇ ਸੀ ਅਸੀਂ ਵੀ ਇਹ ਕਿੱਥੋਂ ਲਿਆ ਵੀਰ?
ਇਹ ਲਿਆ ਵੀਰੇ ਆਪਾਂ ਮੋਹਾਲੀ ਤੋਂ।
ਅੱਛਾ, ਕੀ ਗੱਲ ਕੀ ਹੋ ਗਈ ਟਰੈਕਟਰ ਨੂੰ?
ਇਹ ਰਾਤ ਬੰਦੇ ਨੇ ਛੱਡ ਕੇ ਗਿਆ ਆਪਣੇ ਖੇਤਾਂ 'ਚ, ਉਹ ਸ਼ੋਰਟ ਸਰਕਟ ਖੂਹ ਦੇ ਉੱਤੇ ਹੋ ਗਿਆ ਕੋਈ ਤਾਰ ਦਾ, ਉੱਥੇ ਲੱਕੜ ਪਈ ਸੀ, ਹੋਰ ਗੱਤੇ ਗੁੱਤੇ ਪਏ ਸੀ, ਉਹਦੇ ਨਾਲ ਅੱਗ ਲੱਗ ਗਈ।
ਅੱਛਾ ਅੱਛਾ ਅੱਛਾ, ਸਵੇਰੇ ਆ ਕੇ ਪਤਾ ਲੱਗਿਆ ਉਹਨੂੰ।
ਸਵੇਰੇ ਆ ਕੇ ਪਤਾ ਲੱਗਿਆ ਜਦੋਂ ਫੂਕਿਆ ਗਿਆ ਸਾਰਾ। ਨਵੇਂ ਟਾਇਰ ਪਾਏ ਸੀ ਉਹਨੇ,
ਦੱਸ, ਓਏ ਹੋਏ ਹੋਏ, ਨਵੇਂ ਟਾਇਰ ਹੀ ਫੁੱਕ ਗਏ ਹੈ।
ਪੰਜਾਹ ਹਜ਼ਾਰ ਦੇ ਟਾਇਰ ਉਹ ਵੀ ਪਏ।
ਕਿਹੜਾ ਮਾਡਲ ਹੈ ਟਰੈਕਟਰ?
ਅਠਾਨਵੇਂ ਚਾਰ ਸੌ ਪਝੱਤਰ, ਚਾਰ ਸੌ ਪਝੱਤਰ, ਉੱਨੀ ਸੌ ਅਠਾਨਵੇਂ ਮਾਡਲ।
ਅੱਛਾ, ਲਾਗੇ ਬੰਨੇ ਕਿਸੇ ਨੂੰ ਪਤਾ ਹੀ ਨਹੀਂ ਲੱਗਿਆ ਹੈ। ਚਾਰ ਸੌ ਪਝੱਤਰ ਉੱਨੀ ਸੌ ਅਠਾਨਵੇਂ ਮਾਡਲ ਆ। ਮੈਂ ਗੱਲ ਕਰਨੀ ਸੀ ਵੀਡੀਓ ਦੇ ਵਿੱਚ ਵੀ ਟਰੈਕਟਰਅੱਗ ਲੱਗੇ ਤੋਂ ਬਾਅਦ ਕਾਮਯਾਬ ਹੁੰਦਾ ਕਿ ਨਹੀਂ ਹੁੰਦਾ। ਕਿਉਂ ਗੱਲ ਕੀ ਆ ਵੀ ਜਿਹੜਾ ਤਾਂ ਉੱਚਾ ਮਾਡਲ ਉਹਦਾ ਤਾਂ ਕਹਿਣਾ ਕੀ ਆ ਵੀ ਹੁਣ ਇਹ ਤੇ ਪੈਸਾ ਹੀ ਇੰਨਾ ਲੱਗ ਜਾਣਾ ਸੀ ਅਗਲੇ ਦਾ, ਬੈਰਿੰਗ ਇਹਦੇ ਸਾਰੇ ਖਤਮ ਹੋ ਗਏ, ਗਰਮ ਹੋ ਗਏ, ਫੁੱਕ ਗਏ ਹੋਣੇ ਆ। ਗੇਅਰ ਦੀਆਂ ਗਰਾਰੀਆਂ ਵਗੈਰਾ ਦਾ ਚਲੋ ਕੀ ਨੁਕਸਾਨ ਹੁੰਦਾ, ਉਹ ਤਾਂ ਚੱਲ ਜਾਂਦਾ, ਲੋਹਾ ਹੁੰਦਾ, ਪਰ ਸਾਰੀਆਂ ਸੀਲਾਂ, ਸਾਰੇ ਲੈਦਰ, ਹੁਣ ਇਹਦੇ 'ਚ ਜਿਹੜਾ ਹਾਈਡ੍ਰੋਲਿਕ ਦੀਆਂ ਸਿਸਟਮ ਸਾਰਾ ਸੜ ਗਿਆ ਹੋਊਗਾ, ਸਾਰੀਆਂ ਸੀਲਾਂ ਦੁਬਾਰੇ ਕਾਮਯਾਬ ਬਹੁਤ ਘੱਟ ਹੁੰਦਾ ਦੇਖਿਆ ਜਿਹਨੂੰ ਅੱਗ ਲੱਗ ਜੇ ਟਰੈਕਟਰ ਨੂੰ, ਕਿਉਂ ਦੁਬਾਰਾ ਇਹ ਲੋਹੇ ਦੇ ਜਿਹੜੀ ਟੈਂਪਰ ਆ ਖਤਮ ਹੋ ਜਾਂਦੀ ਆ ਜਦੋਂ ਅੱਗ ਲੱਗ ਗਈ, ਹਨਾ ਇੰਦਰਜੀਤ? ਦੁਬਾਰਾ ਕਾਮਯਾਬ ਤਾਂ ਨਹੀਂ ਹੁੰਦਾ ਨਾ ਟਰੈਕਟਰ ਦੁਬਾਰੇ ਕਾਮਯਾਬ।
ਨਾ ਜੀ ਨਾ, ਬਿਲਕੁਲ ਨਹੀਂ ਹੁੰਦਾ।
ਪੈਸਾ ਲਾਉਣ ਦਾ ਕੋਈ ਫਾਇਦਾ ਨਹੀਂ ਵੀਰ, ਕਿਉਂ ਪੈਸਾ ਇੰਨਾ ਖਾ ਜਾਣਾ ਇਹਨੇ। ਕਈ ਚੀਜ਼ਾਂ ਜਿਹੜੀਆਂ ਤੁਹਾਡੀਆਂ ਵੱਧ ਪੈਸੇ। ਕੱਲ੍ਹ ਨੂੰ ਖੋਲੋਗੇ? ਕੱਲ੍ਹ ਨੂੰ?
ਕੱਲ੍ਹ ਖੋਲਾਂਗੇ।
ਅੱਛਾ, ਬਾਅਦ ਕੱਲ੍ਹ ਖੋਲ ਕੇ ਵੀ ਇਹਦੀ ਵੀਡੀਓ ਪਾਵਾਂਗੇ ਵੀ ਅੰਦਰ ਕਿੰਨਾ ਕੁ ਸੇਕ ਗਿਆ ਹਨਾ, ਵੀ ਕਿੰਨਾ ਕੁ ਸੇਕ ਹੈ, ਪਤਾ ਲੱਗ ਜਾਂਦਾ ਅੱਗੇ ਨੂੰ।
ਹਾਂ ਹਾਂ, ਜ਼ਰੂਰ ਭਾਈ।
ਐਵੇਂ ਪੈਸਾ ਲਾ ਲੈਂਦਾ ਅਗਲਾ, ਦੁਬਾਰੇ ਕਾਮਯਾਬ ਨਹੀਂ ਸੀ ਹੋਣਾ ਇਹ। ਆ ਰਹੇ ਜੀ, ਇਹ ਕਾਮਯਾਬ ਨਹੀਂ ਹੋਣਾ ਦੁਬਾਰੇ ਟਰੈਕਟਰ। ਵਧੀਆ ਕਰਿਆ ਭਰਾ ਨੇ ਸੇਲ ਕਰਤਾ। ਤੇ ਇਹਦਾ ਡੀਜ਼ਲ ਪੰਪ ਦਿਖਾਵਾਂ ਤੁਹਾਨੂੰ। ਸਭ ਤੋਂ ਪਹਿਲਾਂ ਜਿਹੜੀ ਪਿੰਗਲਣ ਵਾਲੀ ਚੀਜ਼ ਆ ਅਲਮੋਨੀਅਮ ਦੇ ਟੈਂਪਰੇਚਰ ਦਾ ਤੇ ਲੋਹੇ ਦੇ ਟੈਂਪਰੇਚਰ ਦਾ, ਅਲਮੋਨੀਅਮ ਪਹਿਲਾਂ ਪਿੰਗਲਦਾ। ਦੇਖੋ ਹੁਣ ਸਲਫ ਪਿੰਗਲ ਕੇ ਡਿੱਗ ਗਿਆ। ਤੇ ਆਹ ਆਪਣਾ ਡੀਜ਼ਲ ਪੰਪ ਦੀ ਕੇਮ ਕੇਮ ਰਹਿ ਗਈ ਆ। ਡੀਜ਼ਲ ਪੰਪ ਹੁਣ ਤੁਹਾਨੂੰ ਦਿਖਾਦਾ ਵੀ ਡੀਜ਼ਲ ਪੰਪ ਕਿਵੇਂ ਵਰਕ ਕਰਦਾ, ਦੇਖ ਲਓ ਤੁਸੀਂ, ਡੈਮੋ ਤੁਹਾਡੇ ਸਾਹਮਣੇ ਆ।
ਦੋ ਬੈ ਅੱਗੇ ਉਹ ਬੈਰਿੰਗ ਆ ਗਿਆ ਕੇਮ ਦਾ ਸਾਹਮਣੇ ਤੁਹਾਡੇ, ਆਹ ਕੇਮ ਸ਼ਾਫਟ ਆ ਗਈ ਆ, ਆਹ ਫੜੀ। ਤੇ ਆਹ ਦੇਖ ਲਓ ਤੁਸੀਂ, ਆਹ ਗਵਰਨਰ ਹੁੰਦਾ ਜਿਹਨੂੰ ਗਵਰਨਰ ਕਹਿ ਦਿੰਦੇ ਆ, ਆਹ ਹੁੰਦਾ ਗਵਰਨਰ। ਇਹ ਜਦੋਂ ਚੱਕਰਾਂ ਤੇ ਆ ਜਾਂਦਾ ਐ ਖੁੱਲ੍ਹ ਜਾਂਦੇ ਪਿੱਛੋਂ ਵੱਟੇ ਜੇ। ਇਹ ਜਦੋਂ ਮਹਿੰਦਰਾ ਦੇ ਇੰਜਣ ਨਾ ਆਪਣੇ ਜ਼ਿਆਦਾਤਰ ਰੱਖੇ ਸੀ ਲੋਕਾਂ ਨੇ ਜੀਪਾਂ ਦੇ ਵਿੱਚ, ਜਦੋਂ ਜੀਪ ਦੇ ਵਿੱਚ ਰੱਖਣਾ ਵਾ, ਇਹਦਾ ਗਵਰਨਰ ਜਿਹੜਾ ਹੁੰਦਾ ਵਾ ਇਹਨੂੰ ਛੋਟਾ ਪਾਇਆ ਹੁੰਦਾ ਵੀ ਇਹਦੀ ਪਿਕਅਪ ਬਣ ਜੇ। ਜਿੰਨਾ ਇਹ ਭਾਰਾ ਹੋਈ ਜਾਣਾ ਵਾ, ਇਹਦੇ ਚੱਕਰਾਂ ਦਾ ਫਰਕ ਪਈ ਜਾਣਾ। ਜਦੋਂ ਵੀ ਕਿਸੇ ਨੇ ਜੀਪ ਦੇ ਵਿੱਚ ਇੰਜਣ ਰੱਖਣਾ ਤੇ ਗਵਰਨਰ ਦਾ ਫਰਕ ਪਾਉਣਾ ਪੈਂਦਾ, ਇਹ ਵਜ਼ਨ ਘਟਾਉਣਾ ਪੈਂਦਾ ਵੇਟਾਂ ਦਾ ਪਿੱਛੋਂ। ਜਨਰੇਟਰ 'ਤੇ ਵੀ ਇਹੀ ਸਿਸਟਮ ਆ, ਜਿਵੇਂ ਜਨਰੇਟਰਾਂ ਦੇ ਜਿਹੜੇ ਇੰਜਣ ਲੱਗੇ ਉਹਨਾਂ ਦੇ ਵੇਟਾਂ ਦਾ ਪਿੱਛੋਂ ਗਵਰਨਰ 'ਚ ਫਰਕ ਪਾਇਆ ਹੁੰਦਾ, ਇਹਨੂੰ ਗਵਰਨਰ ਕਹਿ ਦਿੰਦੇ। ਜਦੋਂ ਆਪਾਂ ਸਪਰਿੰਗ ਦੀ ਤੜ ਅੱਜ ਕੱਲ੍ਹ ਕਹਿ ਦਿੰਦੇ ਹਾਂ, ਸਪਰਿੰਗ ਦੀ ਤੜ ਤੋਂ ਆਪਾਂ ਜੀ ਇਹਦੀ ਵਧਾਤੀ, ਪਿਕਅਪ ਵਧਾਤੀ, ਆਹ ਸਪਰਿੰਗ ਹੁੰਦਾ ਪਿੱਛੇ ਸਿਰਫ ਇੱਕ ਜਿਹੜਾ ਗਵਰਨਰ ਦੇ ਵਿੱਚ। ਕਿਸੇ ਦਿਨ ਤੁਹਾਨੂੰ ਪੰਪ ਖੋਲ੍ਹ ਕੇ ਸਾਰਾ ਅੰਦਰਲਾ ਸਿਸਟਮ ਪੰਪ ਦਾ ਦਿਖਾਵਾਂਗੇ ਵੀ ਪੰਪ ਕਿਵੇਂ ਕੰਮ ਕਰਦਾ। ਚਲੋ ਗੱਲ ਚੱਲਦੀ ਸੀ, ਆਪਾਂ ਫੇਰ ਉੱਥੋਂ ਸ਼ੁਰੂ ਕਰੀਏ ਵੀ ਸਭ ਤੋਂ ਪਹਿਲਾਂ ਅਲਮੋਨੀਅਮ ਆ ਦੇਖੋ, ਅਲਮੋਨੀਅਮ ਵਾਲੀ ਚੀਜ਼ ਸਭ ਤੋਂ ਪਹਿਲਾਂ ਪਿਘਲਦੀ ਹੈ। ਜਿਵੇਂ ਆਹ ਸਲਫ ਪਿਘਲ ਗਿਆ, ਡੀਜ਼ਲ ਪੰਪ ਪਿਘਲ ਗਿਆ, ਜਿੱਥੇ ਵੀ ਸਿਲਵਰ ਜਾਂ ਅਲਮੋਨੀਅਮ ਦੀ ਕੋਈ ਚੀਜ਼ ਹੋਊਗੀ ਉਹ ਪਹਿਲਾਂ ਪਿਘਲੀ ਆ। ਤੇ ਹੁਣ ਅੰਦਰ ਹੈੱਡ ਬੰਦ ਆ, ਨਹੀਂ ਤਾਂ ਉਹ ਵੀ ਤੁਹਾਨੂੰ ਦਿਖਾਉਂਦਾ। ਤੇ ਵੀ ਕਹਿਣ ਦਾ ਭਾਵ ਇਹ ਸੀਗਾ ਵੀ ਹੁਣ ਇਹਨੇ ਬਾਈ ਨੇ ਵੇਚਤਾ ਟਰੈਕਟਰ, ਤੇ ਨਹੀਂ ਤਾਂ ਇਹ ਕਾਮਯਾਬ ਬਹੁਤ ਘੱਟ ਹੁੰਦੇ ਆ। ਜਿਹੜਾ ਅੱਗ ਲੱਗੇ ਵਾਲਾ ਟਰੈਕਟਰ ਆ, ਸੀਲਾਂ ਸੜ ਗਈਆਂ, ਕਾਫੀ ਚੀਜ਼ਾਂ, ਬੈਰਿੰਗ ਜਿੰਨੇ ਵੀ ਇਹਦੇ 'ਚ ਬੈਰਿੰਗ ਹੋਣਗੇ ਉਹ ਸਾਰੇ ਸਵਾ ਕੱਢ ਕੇ ਦੁਬਾਰੇ ਪਾਉਣੇ ਪੈਣੇ ਸੀਗੇ। ਫਿਰ ਇੰਨਾ ਪੈਸਾ ਲਾ ਕੇ ਚੀਜ਼ ਚੱਲਦੀ ਆ, ਰਿਜ਼ਲਟ ਕੀ ਦਿੰਦਾ ਕੀ ਨਹੀਂ ਦਿੰਦੀ। ਤੇ ਆਹ ਗੱਲ ਸੀਗੀ ਚੱਲਦੇ ਵਲੋਗ ਦੇ ਵਿੱਚ, ਮੈਂ ਕਿਹਾ ਚੱਲਦੀ ਚੱਲਦੀ ਤੁਹਾਨੂੰ ਇਹ ਵੀ ਜਾਣਕਾਰੀ ਦੇ ਦਈਏ। ਸਟੀਅਰਿੰਗ ਖਤਮ ਹੋ ਗਿਆ ਹੋਊਗਾ ਆਲਮੋਸਟ, ਲਿਫਟ ਤੇ ਇੰਜਣ ਤਾਂ ਇਹਦਾ ਬਿਲਕੁਲ ਖਤਮ ਹੀ ਆ ਅੱਗ ਲੱਗਣ ਤੋਂ ਬਾਅਦ। ਤੇ ਵੀਰ ਜਿਹਦਾ ਵੀ ਨੁਕਸਾਨ ਹੋਇਆ, ਅੱਗੇ ਕਿਸੇ ਨੂੰ ਜਾਣਕਾਰੀ ਮਿਲ ਜੇ, ਜ਼ਰੂਰ ਆਪਣੀ ਮਸ਼ੀਨਰੀ ਨੂੰ ਆਪਦੀ ਗੌਰ ਥੱਲੇ ਰੱਖੋ। ਰਾਤ ਨੂੰ ਸਿਆਲਾਂ 'ਚ ਆਪਾਂ ਪੈ ਜਾਂਦੇ ਹਾਂ, ਇਸ ਤਰ੍ਹਾਂ ਹੀ ਸਾਡੇ ਇੱਕ ਰਿਸ਼ਤੇਦਾਰ ਸੀ ਹਰਿਆਣੇ 'ਚ, ਉਹਨਾਂ ਦਾ ਕਾਫੀ ਨੁਕਸਾਨ ਹੋ ਗਿਆ ਸੀਗਾ, ਕਈ ਮਸ਼ੀਨਰੀਆਂ ਉਹਨਾਂ ਦੀਆਂ ਸੜ ਗਈਆਂ ਸੀਗੀਆਂ। ਤੇ ਇਹਨੂੰ ਗੌਰ ਰੱਖਿਆ ਕਰੋ, ਲਾਗੇ ਕੋਈ ਬੰਨੇ ਕੋਈ ਬੰਦਾ ਹੋਵੇ ਜਾਂ ਕੋਈ ਕੈਮਰਿਆਂ ਦੀ ਨਿਗਾਹ ਦੇ ਵਿੱਚ, ਜਿੱਥੋਂ ਚੀਜ਼ ਦਾ ਪਤਾ ਲੱਗ ਜੇ। ਇਹ ਨਾ ਹੋਵੇ ਵੀ ਆਪਣੀ ਚੀਜ਼ ਆਪਣੇ ਤੋਂ ਦੂਰ ਖੜ੍ਹੀ ਆ ਮਸ਼ੀਨਰੀ ਤੋਂ, ਉਹ ਤੋਂ ਬਾਅਦ ਐਂਡ ਹੀ ਆਪਾਂ ਨੂੰ ਪਤਾ ਲੱਗੇ ਨੁਕਸਾਨ ਹੋਣ ਤੋਂ ਬਾਅਦ। ਤੇ ਵੀਡੀਓ 'ਚ ਅੱਗੇ ਹੋਰ ਵੀ ਜਿਹੜੀਆਂ ਜਾਣਕਾਰੀਆਂ ਤੁਹਾਡੇ ਨਾਲ ਆ ਰਹੀਆਂ ਨੇ, ਬਲੌਗ 'ਚ ਬਣੇ ਰਹੋ। ਬਲੌਗ 'ਚ ਤੁਹਾਨੂੰ ਸਕਾਊਟ ਟਰੈਕਟਰ ਟੁੱਟਦਾ ਦਿਖਾਉਂਦੇ ਆ। ਇਹ ਜਿਹੜੇ ਅੱਜ ਆਪਾਂ ਕਬਾੜ 'ਚ ਦੇਈ ਜਾਂਦੇ ਆ ਨਾ ਟਰੈਕਟਰ, ਆਉਣ ਵਾਲਾ ਸਮਾਂ ਸਾਨੂੰ ਇਹ ਟਰੈਕਟਰ ਲ ਜਿਸ ਤਰ੍ਹਾਂ ਹੁਣ ਲੱਭਦੇ ਆ ਨਾ ਆਪਾਂ ਪੁਰਾਣੇ ਟਰੈਕਟਰ, ਇਹ ਵੀ ਕਿਸੇ ਟਾਈਮ ਹੋਣਾ ਵੀ ਜਦੋਂ ਲੱਭਣੇ ਲੱਭਿਆ ਨਹੀਂ ਲੱਭਣੇ, ਹਨਾ ਨਿੰਮੇ। ਤੇ ਇਹ ਹੈਰੋਂ ਹੋਰੋਂ ਨੂੰ ਖਿੱਚੀ ਜਾਂਦਾ ਸੀ, ਨਾਲੇ ਕਹਿੰਦੇ ਯਾਰ ਵਾਹੀ ਹੁਣ ਵੀ ਦਸ ਦਸ ਕਿੱਲਿਆਂ ਦੀ ਕਰੀ ਜਾਂਦਾ ਟਰੈਕਟਰ, ਹਨਾ ਹਨਾ ਕਰਦਾ ਬਈ ਵਧੀਆ ਕੰਮ।
ਚੱਲ ਰਿਹਾ ਬੂਸਰ ਭੈਣ ਦਸ ਕਿੱਲੇ ਕਰ ਰਿਹਾ।
ਕਿਉਂ ਹੁਣ ਵੱਡੇ ਟਰੈਕਟਰ ਆ ਗਏ, ਤੋਰਾ ਲੋਕ ਮੰਗਦੇ ਆ, ਸਿਰਫ ਇਹਨਾਂ ਦਾ ਤੋਰੇ ਵੱਲੋਂ ਮਰਦੇ ਸੀ, ਤੋਰਾ ਘੱਟ ਸੀ ਟਰੈਕਟਰਾਂ ਦਾ। ਜਿਹੜੇ ਜਿਹੜੇ ਭਰਾ ਨੇ ਟਰੈਕਟਰ ਚਲਾਇਆ ਜ਼ਰੂਰ ਦੱਸਿਓ। ਆਹ ਦੇਖੋ ਇਹਦੇ 'ਚ ਕਮੀਆਂ ਜਿਹੜੀਆਂ ਸੀ, ਕਮੀ ਦਿਖਾਓ। ਆਹ ਕਰਾਊਨ ਪਿਨੀਅਨ ਦੇਖੋ ਕਿਸ ਤਰ੍ਹਾਂ ਦੰਦੇ ਟੁੱਟੇ ਪਏ ਆ, ਤੇ ਆਹ ਸਾਈਡਾਂ 'ਚੋਂ ਇਹਦੀ ਪਲੇ ਨਿਕਲਦੀ ਹੁੰਦੀ ਸੀ। ਆਹ ਚਾਈਨਾ ਦੇਖਦੇ ਵੈਲਡਿੰਗ ਕਰੇ, ਜਿਹੜਾ ਕਰਾਊਨ ਪਿਨੀਅਨ ਦੀ ਜਿਹੜੀ ਸੀਗੀ ਆਹ ਪਲੇ ਸੀ ਸਾਈਡਾਂ ਤੋਂ ਨਿਕਲਦੀ ਸੀ। ਚੌਕੀ ਕਿੰਨਾ ਕੁ ਰਹਿ ਗਿਆ ਖੋਲ੍ਹਣ ਵਾਲਾ, ਕਿੰਨਾ ਟਾਈਮ ਲਾਓਗੇ ਹੋਰ ਖੋਲ੍ਹਣ ਨੂੰ?
ਕਿੰਨੇ ਟਾਈਮ 'ਚ ਖੜਾਤਾ ਇਹ? ਚਾਹ ਚੂਹ ਪੀ ਕੇ ਕਾਇਮ ਜੇ ਹੋ ਕੇ ਲੱਗੇ ਹੈਂ। ਅੱਜ ਦਾ ਦਿਨ ਵਧੀਆ ਲੱਗ ਗਿਆ ਹਨਾ। ਤੇ ਬਾਕੀ ਦੋਸਤੋ, ਸਾਰਾ ਟਰੈਕਟਰ ਦਿਖਾਉਣਾ ਤੁਹਾਨੂੰ। ਚਿੱਟਾ ਸਕੋਟ, ਟਾਸ ਹੁੰਦੀ ਸੀ ਇਹਦੇ ਲੱਗੀ ਸਟਾਰਟ ਕਰਨ ਵਾਸਤੇ, ਜਿਸ ਤਰ੍ਹਾਂ ਸਿਆਲਾਂ ਸਿਉਲਾਂ ਦੇ ਵਿੱਚ ਨਾ ਆ ਬਾਲ ਦੱਬਣ ਵਾਸਤੇ। ਚੱਕੀ ਯਾਰ ਨਿੰਮੇ ਟਾਸ ਜੀ ਇਹਦੀ, ਨੂੰ ਟਾਸ ਦਿਖਾਉਣਾ। ਇੱਥੇ ਟੈਬਟ ਕਵਰ ਦੇ ਵਿੱਚ ਟਾਸ ਲੱਗੀ ਹੁੰਦੀ ਸੀ। ਤਾਂ ਟੈਬਟ ਕਵਰ ਅਲਮੋਨੀਅਮ ਜਿਹੜਾ ਹੁੰਦਾ ਸੀ, ਕਈ ਵਾਰ ਨਟ ਜ਼ਿਆਦਾ ਖਿੱਚ ਦਿੰਦੇ ਸੀ ਨਾ ਲੋਕ, ਆ ਦੇਖੋ ਇੱਥੋਂ ਟੁੱਟ ਜਾਂਦੇ ਸੀ ਨਟ, ਤੇ ਐਮ ਸੀ ਲਾ ਲਾ ਕੇ ਫਿਰ ਤੇਲ ਬਾਹਰ ਨਿਕਲੀ ਜਾਂਦਾ। ਤੇ ਅੱਜ ਵੀ ਸਕੋਟ ਬਾਹਲਾ ਤਿਆਰ ਹੋਣ ਦਾ, ਜਿਨ੍ਹਾਂ ਦੇ ਬਾਹਰ ਪੰਪ ਕੱਢਣੇ ਆ, ਪਲੇਟਾਂ ਲੱਭਦੀਆਂ ਨਹੀਂ ਲੱਭਦੀਆਂ, ਜਿਨ੍ਹਾਂ ਨੇ ਨਿਸ਼ਾਨੀਆਂ ਬਜ਼ੁਰਗਾਂ ਦੀਆਂ ਸਾਂਭੀਆਂ ਵਾ, ਜਿਨ੍ਹਾਂ ਨੇ ਪੁਰਾਣੇ ਸਮੇਂ ਨਾ ਟਰੈਕਟਰ ਨਾਲ ਕੱਢੇ ਆ, ਅੱਜ ਵੀ ਬਾਈ ਉਹ ਤਿਆਰ ਕਰਾਉਣ ਦੇ, ਮੋਡੀਫਾਈ ਕਰਾਉਂਦੇ ਆ। ਆਹ ਗੇਅਰ ਆ, ਤਿੰਨ ਗੇਅਰਾਂ ਵਾਲਾ ਗੇਅਰ ਸੀ ਇਹਨੂੰ। ਬਾਅਦ ਚੋਂ ਮਰੂਤੀ ਸਕੋਟ ਵੀ ਆਏ, ਚਾਰ ਗੇਅਰਾਂ ਵਾਲੇ ਵੀ ਆਏ, ਡਬਲ ਕਲੱਚ ਵੀ ਆਏ ਤੇ ਪੰਜ ਸੌ ਚਾਲੀ ਚੱਕਰ ਵੀ ਆਏ। ਤੇ ਆਹ ਦੇਖੋ ਟਰੈਕਟਰ ਹਿੱਸਾ ਪਾਵਰ ਵੀ ਕਰੀ ਜਾਂਦੇ ਆ। ਆਹ ਸਟੀਅਰਿੰਗ ਜਿਹੜਾ ਲੱਤਾਂ ਜੀਆਂ ਚੌੜੀਆਂ ਕਰਕੇ ਖਲੋ ਜਾਂਦਾ ਹੁੰਦਾ ਸੀਗਾ, ਬਰਮ ਇਹਦੀ ਆ ਘਸ ਜਾਂਦੀ ਸੀ, ਆ ਵਰਮ ਹੁੰਦੀ ਸੀ ਇਹਦੇ 'ਚ। ਬਾਅਦ ਚੋਂ ਕੰਪਨੀ ਨੇ ਸੁਧਾਰ ਕਰਿਆ। ਦੇਖੋ ਜਿਸ ਤਰ੍ਹਾਂ ਵਰਮ ਗੇਅਰ ਦਾ ਚੱਲਦਾ ਨਾ, ਤਿੱਖੇ ਹੋ ਗਏ ਦੰਦੇ, ਆਹ ਘਸ ਕੇ ਪਲੇ ਪੈ ਜਾਂਦੀ ਸੀ ਤਾਂ ਅੱਗਿਓਂ ਟਾਇਰ ਐਂ ਖੁੱਲ ਜਾਂਦੇ ਆ ਨਾ ਨਿੰਮੇ। ਤੇ ਬਾਕੀ ਇਹ ਵੀ ਉੱਚਾ ਮਾਡਲ ਹੈ, ਇਹ ਤੋਂ ਪਹਿਲਾਂ ਸਤਾਈ ਆਇਆ, ਡਬਲਿਊ ਸਤਾਈ ਦੇਖਿਆ ਉਹ ਟਰੈਕਟਰ ਭਰਾਵਾਂ ਨੇ ਜਿਹਨਾਂ ਨੇ ਸਤਾਈ ਸਕੋਟ, ਤੇ ਸੈਂਤੀ ਵੀ ਆਇਆ, ਸਤਾਈ ਵੀ ਆਇਆ। ਇਹ ਮਾਡਲ ਤਾਂ ਬਹੁਤ ਬਾਅਦ ਚੋਂ ਆਇਆ, ਇਹ ਤੋਂ ਪਹਿਲਾਂ ਬੜੇ ਮਾਡਲ ਆਇਆ ਜਿਹੜੇ ਉਰਸਸ ਵੀ ਆਇਆ, ਸੀ ਤਿੰਨ ਸੌ ਅਠਾਈ ਵੀ ਆਇਆ। ਇਹ ਆਪਦੇ ਹੱਥੀਂ ਟਰੈਕਟਰ ਖੋਲ੍ਹੇ ਹੋਏ ਆ ਮੇਰੇ ਉਰਸਸ ਤੇ ਸਤਾਈ ਸਕੋਟ, ਸਤਾਈ ਵੀ। ਹੁਣ ਸਤਾਈ ਦੀ ਸ਼ੋਅ ਜਿਹੜੀ ਮਗਰੋਂ ਸਾਰੀ ਖੜੀ ਹੁੰਦੀ ਸੀ ਹਨਾ, ਮੈਂ ਦੇਖਿਆ ਉਦੋਂ ਜਿਹੜਾ ਸਤਾਈ ਖੋਲ੍ਹਿਆ। ਤੇ ਇਹ ਪਿਛਲੇ ਹਿੱਸੇ ਤਕਰੀਬਨ ਸੇਮ ਸੀ ਇਹਨਾਂ ਦੇ, ਉਹਨਾਂ 'ਚ ਲਿਫਟ ਸਾਦੀ ਆਉਂਦੀ ਸੀ, ਇਹਨਾਂ 'ਚ ਲਿਫਟ ਕੰਟਰੋਲ ਕਰਤੀ। ਤੇ ਜਿਹੜੇ ਬਾਅਦ ਚੋਂ ਸਕੋਟ ਆਏ, ਉਹਨਾਂ 'ਚ ਜਿਵੇਂ ਆ ਇਹਨਾਂ ਦੇ ਗੋਲ ਗੋਲੀ ਬੈਰਿੰਗ ਸੀਗੇ, ਇਹ ਪਲੇ ਪੈ ਜਾਣੀ, ਪਾਣੀ ਪੈ ਜਾਣਾ, ਪਿੱਛੋਂ ਚੱਕਾ ਐਂ ਕਰੀ ਜਾਣਾ। ਬਾਅਦ ਚੋਂ ਕੰਪਨੀ ਨੇ ਟੇਪਰ ਬੈਰਿੰਗ ਵੀ ਕਰੇ ਇਹਨਾਂ 'ਚ। ਤੇ ਅੱਜ ਸਕੌਟ ਬਹੁਤ ਕੁਝ ਬਣਾਉਣ ਦੇ ਹੀ ਆ। ਕੋਈ ਟਰੈਕਟਰ ਵੀ ਇਹਨਾਂ ਦੇ ਬੜੇ ਸੋਹਣੇ ਚੱਲੇ, ਬੜੇ ਸੋਹਣੇ ਲੋਕਾਂ ਨੇ ਚਲਾਏ। ਮੇਰੇ ਖਿਆਲ ਅੱਜ ਵੀ ਬਾਹਲੇ ਜ਼ਿਮੀਂਦਾਰਾਂ ਕੋਲ ਹੋਣਗੇ ਟਰੈਕਟਰ, ਇਹੋ ਜਿਹੀ ਗੱਲ ਨਹੀਂ ਵੀ ਸਕੌਟ ਖਤਮ ਆ ਗਿਆ ਹੋ ਗਿਆ। ਦੇਖੋ ਆ ਸ਼ੋਅ ਤੇ ਲਿਖਿਆ ਸਕੌਟ ਤਿੰਨ ਸੌ ਪੈਂਤੀ, ਤਿੰਨ ਸੌ ਪੱਚੀ ਵੀ ਆਇਆ, ਇਹ ਤਿੰਨ ਸੌ ਪੱਚੀ ਦੀ ਵੀ ਪੂਰੀ ਚੜ੍ਹਾਈ ਰਹੀ ਆ। ਤੇ ਤਿੰਨ ਸੌ ਚਾਲੀ, ਤਿੰਨ ਸੌ ਪਚਵੰਜਾ ਮਾਡਲ ਬਹੁਤ ਬਣਾਏ ਸਕੌਟ ਨੇ ਵੀ। ਤੇ ਜੇ ਵੀਡੀਓ ਚੰਗੀ ਲੱਗੇ ਤਾਂ ਦੋਸਤੋ ਲਾਈਕ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।